ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਪੜਾਂਗੇ ਕਹਾਣੀ ਇਸ਼ਕ ਇੱਕ ਸੁਪਨਾ ਦਾ ਅਗਲਾ ਭਾਗ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਅਗਲੇ ਪੀਰੀਅਡ ਦੇ ਖਾਲੀ ਹੋਣ ਕਾਰਨ ਕਲਾਸ 'ਚ ਕੁਝ ਕੁ ਸਟੂਡੈਂਟ ਸਨ, ਅੱਧੀ ਕਲਾਸ ਖਾਲੀ ਸੀ। ਦਿਲਜੋਤ ਉੱਠ ਕੇ ਪ੍ਰੀਤ ਕੋਲ ਆਈ ਤੇ ਉਸ ਨੂੰ ਛੇੜਦਿਆਂ ਹੋਇਆਂ ਕਹਿਣ ਲੱਗੀ, ਹਾਂਜੀ, ਮੈਂ ਸੁਣਿਆ ਅੱਜ ਕੱਲ੍ਹ ਲੌਂਗ ਡਰਾਈਵ ਗਏ ਸੀ ਆਪਣੇ ਰਾਂਝੇ ਨਾਲ ਤੇ ਨਹਿਰ ਦੇ ਕਿਨਾਰੇ ਬੈਠ ਕੇ ਗੱਲਾਂ ਵੀ ਮਾਰ ਰਹੇ ਸੀ। ਪਰ ਪ੍ਰੀਤ ਕੁਝ ਨਾ ਬੋਲੀ, ਸਿਰ ਸੁੱਟੀ ਬੈਂਚ ਤੇ ਹੀ ਬੈਠੀ ਰਹੀ। ਵਾਹ ਜੀ ਵਾਹ, ਬੜੇ ਰੋਮਾਂਟਿਕ ਨਿਕਲੇ ਤੁਸੀਂ ਤਾਂ। ਆਪ ਤਾਂ ਪਤਾ ਮੈਨੂੰ ਕਿੰਨਾ ਛੇੜਦੀ ਹੁੰਦੀ ਸੀ ਤੇ ਆਪ ਹੁਣ ਜਦ ਵਾਰੀ ਆਈ ਤਾਂ ਮੂੰਹ ਹੀ ਨਹੀਂ ਉੱਪਰ ਚੁੱਕ ਰਹੇ। ਉਸ ਨੂੰ ਹਿਲਾ ਕੇ ਕਹਿਣ ਲੱਗੀ ਦਿਲਜੋਤ। ਜਦ ਪ੍ਰੀਤ ਨੇ ਮੂੰਹ ਉੱਪਰ ਕੀਤਾ ਤਾਂ ਉਹ ਰੋ ਰਹੀ ਸੀ, ਤਾਂ ਉਸ ਦੇ ਹੰਝੂ ਪੂੰਝਦੇ ਹੋਏ ਦਿਲਜੋਤ ਕਹਿਣ ਲੱਗੀ, ਪ੍ਰੀਤ ਕੀ ਹੋਇਆ, ਕਿਉਂ ਰੋ ਰਹੀ ਹੈ ਤੂੰ? ਪ੍ਰੀਤ ਬੋਲੀ, ਮੈਂ ਉਸ ਨੂੰ ਨਹੀਂ ਭੁੱਲ ਸਕਦੀ ਤੇ ਸ਼ਾਇਦ ਕਦੇ ਪਾ ਵੀ ਨਹੀਂ ਸਕਦੀ, ਤੇ ਕਹਿ ਕੇ ਫੇਰ ਰੋਣ ਲੱਗ ਪਈ। ਦਿਲਜੋਤ ਕਹਿਣ ਲੱਗੀ, ਪਰ ਹੋਇਆ ਕੀ ਆ, ਗੱਲ ਤਾਂ ਦੱਸ। ਪ੍ਰੀਤ ਬੋਲੀ, ਉਸ ਨੂੰ ਉਹਨਾਂ ਦੀ ਕੱਲ੍ਹ ਹੋਈ ਸਾਰੀ ਗੱਲ ਦੱਸਦੀ ਹੈ ਤੇ ਫਿਰ ਦਿਲਜੋਤ ਉਸ ਨੂੰ ਕਲਾਸ ਚੋਂ ਬਾਹਰ ਪਾਰਕ ਵਿੱਚ ਲੈ ਕੇ ਜਾਂਦੀ ਹੈ ਤੇ ਚੁੱਪਕੇ ਜਿਹੇ ਅਰਜਨ ਨੂੰ ਫੋਨ ਕਰਕੇ ਉੱਥੇ ਆਉਣ ਦਾ ਕਹਿ ਦਿੰਦੀ ਆ ਤੇ ਆਪ ਬਹਾਨੇ ਨਾਲ ਉੱਥੋਂ ਖਿਸਕ ਜਾਂਦੀ ਆ। ਕੁਝ ਦੇਰ ਬਾਅਦ ਅਰਜਨ ਆ ਕੇ ਪ੍ਰੀਤ ਨੂੰ ਪਿੱਛੋਂ ਮੋਢੇ ਤੇ ਹੱਥ ਮਾਰ ਕੇ ਇਸ਼ਾਰੇ ਨਾਲ ਬੁਲਾਉਂਦਾ ਹੈ ਤਾਂ ਉਹ ਪਿੱਛੇ ਬਿਨਾਂ ਦੇਖੇ ਹੀ ਪ੍ਰੀਤ ਕਹਿਣ ਲੱਗਦੀ ਹੈ, ਬਾਂਦਰੀਏ ਜੀਏ, ਮੈਨੂੰ ਬਿਨਾਂ ਦੱਸੇ ਇਕੱਲੀ ਨੂੰ ਛੱਡ ਕੇ ਕਿੱਥੇ ਚਲੀ ਗਈ ਸੀ? ਪ੍ਰੀਤ ਨੂੰ ਲੱਗਿਆ ਕਿ ਉਸਨੇ ਦਿਲਜੋਤ ਨੇ ਉਸ ਨੂੰ ਬੁਲਾਇਆ ਹੈ। ਪਹਿਲਾਂ ਇੱਕ ਅਰਜਨ ਨਹੀਂ ਮੰਨ ਰਿਹਾ, ਪਤਾ ਨਹੀਂ ਰਾਤੀ ਕਿੰਨਾ ਤੰਗ ਕੀਤਾ ਉਸਦੀ ਯਾਦ ਨੇ, ਤੇ ਹੁਣ ਤੂੰ ਏਦਾਂ ਕਰ ਰਹੀ ਹੈ। ਪ੍ਰੀਤ ਉਹਨੂੰ ਫੇਰ ਬੋਲਦੀ ਹੈ ਦਿਲਜੋਤ ਸਮਝ ਕੇ।
ਜਦ ਉਸ ਦੀ ਕੋਈ ਗੱਲ ਦਾ ਜਵਾਬ ਹੀ ਨਹੀਂ ਦਿੰਦਾ ਤਾਂ ਉਹ ਗੁੱਸੇ 'ਚ ਪਿੱਛੇ ਨੂੰ ਮੁੜਦੀ ਹੈ ਤੇ ਕਹਿਣ ਲੱਗੀ, ਤੈਨੂੰ ਸੁਣਦਾ ਨਹੀਂ? ਜਦ ਸਾਹਮਣੇ ਅਰਜਨ ਨੂੰ ਖੜ੍ਹਾ ਦੇਖਿਆ ਤਾਂ ਉਸ ਨੇ ਸ਼ਰਮ ਨਾਲ ਆਪਣੀਆਂ ਨਜ਼ਰਾਂ ਝੁਕਾ ਲਈਆਂ। ਅਰਜਨ ਕਹਿਣ ਲੱਗਿਆ, ਅੱਛਾ ਜੀ, ਕਿੰਨਾ ਤੰਗ ਕੀਤਾ ਮੈਂ, ਫਿਰ ਸਾਨੂੰ ਵੀ ਦੱਸੋ। ਪ੍ਰੀਤ ਸ਼ਰਮ ਦੀ ਮਾਰੀ ਕੁਝ ਨਹੀਂ ਬੋਲ ਪਾਉਂਦੀ ਤੇ ਬਸ ਥੱਲੇ ਹੀ ਦੇਖਦੀ ਰਹਿੰਦੀ ਹੈ। ਅਰਜਨ ਕਹਿਣ ਲੱਗਿਆ, ਦੱਸੋ ਵੀ ਹੁਣ ਸੋਹਣਿਓ। ਉਸ ਦਾ ਮੂੰਹ ਠੋਡੀ ਤੋਂ ਫੜ ਕੇ ਉਤਾਂਹ ਕਰਦਾ ਹੋਇਆ ਕਹਿਣ ਲੱਗਿਆ। ਪ੍ਰੀਤ ਸੰਗਦੀ ਹੋਈ ਉੱਥੋਂ ਭੱਜਣ ਲੱਗੀ ਤਾਂ ਅਰਜਨ ਉਸ ਦੀ ਬਾਂਹ ਫੜ ਲੈਂਦਾ ਹੈ। ਪ੍ਰੀਤ ਕਹਿਣ ਲੱਗੀ, ਅਰਜਨ ਕੀ ਕਰ ਰਿਹਾ, ਕੋਈ ਦੇਖ ਲਵੇਗਾ, ਛੱਡ ਮੇਰੀ ਬਾਂਹ। ਅਰਜਨ ਕਹਿਣ ਲੱਗਿਆ, ਦੇਖਦਾ ਹੈ ਤਾਂ ਕੋਈ ਦੇਖ ਲਵੇ, ਤੇ ਖਿੱਚ ਕੇ ਉਸ ਨੂੰ ਹਿੱਕ ਨਾਲ ਲਾ ਲੈਂਦਾ ਹੈ। ਪ੍ਰੀਤ ਦਾ ਡਰ ਨਾਲ ਬੁਰਾ ਹਾਲ ਹੋ ਜਾਂਦਾ ਤਾਂ ਉਸ ਦੇ ਬੋਲਦੀ ਦੇ ਬੁੱਲ੍ਹ ਵੀ ਕੰਬ ਰਹੇ ਸੀ। ਪ੍ਰੀਤ, ਮੇਰੀਆਂ ਅੱਖਾਂ 'ਚ ਇੱਕ ਵਾਰੀ ਦੇਖ, ਐਦਾਂ ਡਰ ਕਿਉਂ ਰਹੀ ਹੈ? ਜਦ ਦੂਜੀ ਵਾਰੀ ਅਰਜਨ ਦੇਖਣ ਲਈ ਕਹਿੰਦਾ ਹੈ ਤਾਂ ਉਹ ਜੱਕਦੀ ਹੋਈ ਉਸ ਦੀਆਂ ਅੱਖਾਂ ਵਿੱਚ ਦੇਖਦੀ ਹੈ ਤਾਂ ਕਹਿੰਦੀ ਹੈ, ਅਰਜਨ ਪਲੀਜ਼ ਮੈਨੂੰ ਏਦਾਂ ਨਾ ਦੇਖ, ਮੈਂ ਤੇਰੀਆਂ ਅੱਖਾਂ 'ਚ ਗੁੰਮ ਹੋਈ ਜਾ ਰਹੀ ਹਾਂ। ਤੇਰਾ ਇਹ ਗੱਲਾਂ ਕਰਨ ਦਾ ਸਟਾਈਲ ਮੈਨੂੰ ਪਾਗਲ ਕਰ ਰਿਹਾ। ਅਰਜਨ ਕਹਿਣ ਲੱਗਿਆ, ਅੱਛਾ ਜੀ, ਤੇ ਇਹਨਾਂ ਅੱਖਾਂ 'ਚ ਜੋ ਪਿਆਰ ਹੈ ਤੇਰੇ ਲਈ, ਉਸਦੇ ਕੀ ਸੋਚਿਆ ਫਿਰ? ਪ੍ਰੀਤ ਉਸਦੇ ਗਲ ਲੱਗ ਜਾਂਦੀ ਹੈ ਤੇ ਰੋਂਦੀ ਹੋਈ ਕਹਿਣ ਲੱਗੀ, ਅਰਜਨ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਤੇ ਅਰਜਨ ਕਹਿਣ ਲੱਗਿਆ, ਪ੍ਰੀਤ ਤੂੰ ਵੀ ਮੈਨੂੰ ਮੀਤ ਵਾਂਗੂ ਛੱਡ ਕੇ ਤਾਂ ਨਹੀਂ ਚਲੀ ਜਾਵੇਂਗੀ? ਪ੍ਰੀਤ ਕਹਿਣ ਲੱਗੀ, ਕਿਤੇ ਨਹੀਂ ਜਾਂਦੀ ਮੈਂ, ਜੇ ਤੇਰੇ ਨਾਲ ਲਾਈਆਂ ਨੇ ਤਾਂ ਮੈਂ ਤੋੜ ਵੀ ਨਿਭਾਵਾਂਗੀ। ਮੈਂ ਜੇ ਮੌਤ ਵੀ ਮੇਰੇ ਵੱਲ ਆਈ ਨਾ, ਮੈਂ ਉਸ ਨੂੰ ਵੀ ਹਿੱਕ ਤੋਂ ਹੋ ਕੇ ਮੇਰੀ ਤੋਂ ਜਾਣਾ ਪਊ। ਅਰਜਨ ਕਹਿਣ ਲੱਗਿਆ, ਬਸ ਕਰ ਕਮਲੀਏ, ਏਦਾਂ ਦੀਆਂ ਗੱਲਾਂ ਨਾ ਕਰ, ਕਹਿ ਕੇ ਉਸ ਦਾ ਮੱਥਾ ਚੁੰਮ ਲਿਆ। ਉਹਨਾਂ ਦੇ ਪਿੱਛੇ ਖੜ੍ਹੇ ਨਿਸ਼ਾਨ ਤੇ ਦਲਜੋਤ ਤਾੜੀਆਂ ਵਜਾਉਣ ਲੱਗ ਜਾਂਦੇ ਆ। ਇਹ ਸੁਣ ਕੇ ਪ੍ਰੀਤ ਡਰ ਕੇ ਪਿੱਛੇ ਦੇਖਦੀ ਹੈ ਤਾਂ ਉਹਨਾਂ ਨੂੰ ਪਿੱਛੇ ਖੜ੍ਹਾ ਦੇਖ ਕੇ ਹੈਰਾਨ ਹੁੰਦੀ ਹੈ ਤੇ ਉਹ ਪੁੱਛਣ ਲੱਗੇ, ਪ੍ਰੀਤ ਕਿੱਦਾਂ ਲੱਗਿਆ ਫਿਰ ਸਾਡਾ ਸਰਪ੍ਰਾਈਜ਼? ਪ੍ਰੀਤ ਹੈਰਾਨੀ ਤੇ ਖੁਸ਼ੀ ਨਾਲ ਕਹਿਣ ਲੱਗੀ, ਬਹੁਤ ਸੋਹਣਾ ਲੱਗਿਆ, ਤੇ ਰੋਣ ਲੱਗ ਪਈ। ਅਰਜਨ ਉਸ ਨੂੰ ਚੁੱਪ ਕਰਾਉਂਦਾ ਹੋਇਆ ਕਹਿਣ ਲੱਗਾ, ਪੁੱਤ ਹੁਣ ਕਿਉਂ ਰੋ ਰਿਹਾ, ਹੁਣ ਤਾਂ ਸਭ ਕੁਝ ਸਹੀ ਹੋ ਗਿਆ ਨਾ। ਪ੍ਰੀਤ ਕਹਿਣ ਲੱਗੀ, ਪਰ ਇਹ ਸਭ ਕਿਵੇਂ ਤੇ ਕਿਸ ਨੇ ਪਲਾਨ ਕੀਤਾ? ਨਿਸ਼ਾਨ ਕਹਿਣ ਲੱਗਿਆ, ਇਹ ਸਭ ਅਸੀਂ ਤਿੰਨਾਂ ਨੇ ਮਿਲ ਕੇ ਰਾਤੀਂ ਹੀ ਪਲਾਨ ਕੀਤਾ ਸੀ। ਅਰਜਨ ਨੇ ਜਦ ਮੈਨੂੰ ਫੋਨ ਕਰਕੇ ਸਾਰੀ ਗੱਲ ਦੱਸੀ ਤੇ ਕਹਿਣ ਲੱਗਾ ਕਿ ਉਹ ਹੁਣ ਕੀ ਕਰੇ, ਉਸ ਨੂੰ ਕੁਝ ਸਮਝ ਨਹੀਂ ਆ ਰਿਹਾ, ਤਾਂ ਮੈਂ ਦਲਜੋਤ ਨੂੰ ਸਾਰੀ ਗੱਲ ਸਾਂਝੀ ਕੀਤੀ ਤੇ ਉਸ ਨਾਲ ਸਲਾਹ ਕੀਤੀ। ਦਲਜੋਤ ਕਹਿਣ ਲੱਗੀ, ਫਿਰ ਅਸੀਂ ਮਿਲ ਕੇ ਇਹੀ ਸਲਾਹ ਦਿੱਤੀ ਕਿ ਅਰਜਨ ਕਿ ਪ੍ਰੀਤ ਤੇਰੀ ਜ਼ਿੰਦਗੀ ਨੂੰ ਸਵਾਰਨ ਲਈ ਹੀ ਆਈ ਹੈ, ਸ਼ਾਇਦ ਮੀਤ ਦੀ ਕਮੀ ਉਹ ਪੂਰੀ ਕਰ ਸਕਦੀ ਹੈ।
ਨਿਸ਼ਾਨ ਕਹਿੰਦਾ, ਮੈਂ ਵੀ ਇਹੀ ਸਮਝਾਇਆ ਕਿ ਬੀਤ ਗਏ ਨੂੰ ਕਦ ਤੱਕ ਬੈਠਾ ਯਾਦ ਕਰ ਰੋਂਦਾ ਰਹੇਗਾ, ਜ਼ਿੰਦਗੀ ਅੱਗੇ ਵਧਣ ਦਾ ਨਾਮ ਹੈ। ਯਕੀਨ ਕਰ, ਉਸ ਦੇ ਪਿਆਰ ਨੂੰ ਸਵੀਕਾਰ ਕਰ, ਬਹੁਤਾ ਸੋਚ ਨਾ। ਦਲਜੋਤ ਕਹਿਣ ਲੱਗੀ, ਕੱਲ੍ਹ ਸਾਰੀ ਰਾਤ ਜਾਗ ਕੇ ਪਤਾ ਨਹੀਂ ਤੇਰਾ ਸਰਪ੍ਰਾਈਜ਼ ਪਲਾਨ ਕਰਦੇ ਰਹੇ, ਹੁਣ ਚੱਲ ਫਿਰ ਇੱਕ ਕੱਪ ਚਾਹ ਹੀ ਪਿਲਾ ਦੇ, ਸੱਚੀ ਬਹੁਤ ਨੀਂਦ ਆ ਰਹੀ ਆ ਤੇ ਪਾਰਟੀ ਵੀ ਹੋ ਗਈ ਹੁਣ ਤੇਰੇ ਵੱਲ। ਨਿਸ਼ਾਨ ਕਹਿੰਦਾ, ਹਾਂ ਮੈਂ ਵੀ ਇਹੀ ਕਹਿਣ ਵਾਲਾ ਸੀ ਯਾਰ, ਇੰਨੀ ਕੁ ਟਰੀਟ ਤਾਂ ਬਣਦੀ ਏ। ਫਿਰ ਉਹ ਚਾਰੋਂ ਜਾਣੇ ਕੰਟੀਨ ਵੱਲ ਨੂੰ ਚੱਲ ਪੈਂਦੇ ਆ ਤੇ ਆ ਕੇ ਕੁਰਸੀਆਂ ਤੇ ਬੈਠ ਜਾਂਦੇ ਆ। ਸਭ ਲਈ ਚਾਹ, ਸਮੋਸੇ ਤੇ ਪੇਸਟਰੀ ਮੰਗਵਾਉਂਦੀ ਆ ਪ੍ਰੀਤ ਤੇ ਸਭ ਨੂੰ ਖੁਦ ਸਰਵ ਕਰਦੀ ਆ। ਸਭ ਤੋਂ ਪਹਿਲਾਂ ਪ੍ਰੀਤ ਅਰਜਨ ਨੂੰ ਪੇਸਟਰੀ ਖਿਲਾਉਂਦੀ ਆ ਤੇ ਫਿਰ ਉਹ ਉਸ ਨੂੰ ਖਿਲਾਉਂਦਾ ਹੈ ਤੇ ਫਿਰ ਨਿਸ਼ਾਨ ਤੇ ਦਲਜੋਤ ਵੀ। ਉਹ ਫਿਰ ਬੈਠ ਕੇ ਚਾਹ ਪੀਂਦੇ ਨੇ ਤੇ ਗੱਪਾਂ ਮਾਰਦੇ ਰਹਿੰਦੇ ਨੇ। ਸ਼ਾਮ ਨੂੰ ਅਰਜਨ ਦਾ ਕੰਮ ਨਿਬੇੜ ਕੇ ਚੁੱਲ੍ਹੇ ਮੂਹਰੇ ਬੈਠਾ ਹੁੰਦਾ, ਖਾ ਰਿਹਾ ਹੁੰਦਾ ਤੇ ਪ੍ਰੀਤ ਦਾ ਉਸ ਨੂੰ ਮੈਸੇਜ ਆਉਂਦਾ ਕਿ ਮੇਰਾ ਦਿਲ ਨਹੀਂ ਲੱਗ ਰਿਹਾ ਤੇਰੇ ਬਿਨਾਂ, ਮੈਂ ਗੱਲ ਕਰਨੀ ਹੈ ਤੇਰੇ ਨਾਲ। ਉਸ ਦਾ ਮੈਸੇਜ ਦੇਖ ਕੇ ਉਸਦੇ ਚਿਹਰੇ ਤੇ ਖੁਸ਼ੀ ਆ ਜਾਂਦੀ ਹੈ ਤਾਂ ਰੋਟੀ ਵਾਲਾ ਥਾਲ ਚੁੱਕ ਕੇ ਅੰਦਰ ਕਮਰੇ ਵੱਲ ਨੂੰ ਤੁਰ ਪੈਂਦਾ ਹੈ ਤੇ ਅੰਦਰ ਜਾ ਕੇ ਪ੍ਰੀਤ ਨੂੰ ਫੋਨ ਲਗਾ ਲੈਂਦਾ ਹੈ। ਅਰਜਨ ਕਹਿਣ ਲੱਗਿਆ, ਹਾਂਜੀ ਫਿਰ ਕੀ ਹਾਲ ਚਾਲ ਨੇ ਮੇਰੇ ਪੁੱਤ ਦੇ? ਪ੍ਰੀਤ ਕਹਿਣ ਲੱਗੀ, ਤੁਸੀਂ ਕੀ ਲੈਣਾ ਦੇਣਾ ਮੇਰੇ ਹਾਲ ਚਾਲ ਤੋਂ? ਕਾਲਜ ਤੋਂ ਘਰ ਆਉਣ ਤੋਂ ਬਾਅਦ ਇੱਕ ਵੀ ਵਾਰੀ ਮੈਨੂੰ ਪੁੱਛਿਆ ਮੈਸੇਜ ਕਰਕੇ ਕਿ ਮੈਂ ਘਰ ਪਹੁੰਚ ਗਈ ਸੀ ਆਰਾਮ ਨਾਲ, ਕੀ ਕਰ ਰਹੇ ਹੋ, ਰੋਟੀ ਖਾ ਲਈ ਜਾਂ ਨਹੀਂ? ਅਰਜਨ ਕਹਿਣ ਲੱਗਿਆ, ਮਾਫ ਕਰ ਦਿਓ ਜੀ, ਟਾਈਮ ਹੀ ਨਹੀਂ ਲੱਗਿਆ। ਪਹਿਲਾਂ ਤਾਂ ਕਾਲਜ ਤੋਂ ਘਰ ਆਉਣ ਤੋਂ ਬਾਅਦ ਖੇਤ ਚਲਾ ਗਿਆ ਪੱਠੇ ਲੈਣ, ਬਾਪੂ ਜੀ ਖੇਤਾਂ ਨੂੰ ਪਾਣੀ ਲਗਾ ਰਿਹਾ ਸੀ, ਉਹਨਾਂ ਨਾਲ ਪਾਣੀ ਲਗਾਇਆ, ਫਿਰ ਪੱਠੇ ਲੈ ਕੇ ਘਰ ਆਇਆ ਤਾਂ ਫਿਰ ਪੱਠੇ ਕੁਤਰੇ ਤੇ ਡੰਗਰਾਂ ਨੂੰ ਪਾਏ। ਸ਼ਾਮ ਨੂੰ ਫਿਰ ਧਾਰਾਂ ਕੱਢੀਆਂ ਤੇ ਫਿਰ ਨਹਾ ਧੋ ਕੇ ਗੁਰੂ ਘਰ ਜਾ ਕੇ ਆਇਆ ਤੇ ਆ ਕੇ ਰੋਟੀ ਖਾਣ ਲੱਗ ਪਿਆ। ਜਦ ਨੂੰ ਤੇਰਾ ਮੈਸੇਜ ਆ ਗਿਆ ਤੇ ਫਿਰ ਫੋਨ ਲਾ ਲਿਆ ਮੈਂ ਤੁਹਾਨੂੰ। ਪ੍ਰੀਤ ਕਹਿਣ ਲਈ, ਹਾਏ ਇੰਨਾ ਕੰਮ ਕਰਦੇ ਹੋ ਤੁਸੀਂ ਜਨਾਬ, ਉਹ ਵੀ ਇਕੱਲੇ ਹੀ, ਸਾਹ ਵੀ ਲੈ ਲਿਆ ਕਰੋ ਕਦੇ ਥੋੜ੍ਹਾ। ਅਰਜਨ ਕਹਿਣ ਲੱਗਾ, ਕੀ ਕਰੀਏ ਜੀ, ਸਾਡਾ ਕੰਮ ਕੀਤੇ ਬਿਨਾਂ ਸਰਦਾ ਹੀ ਨਹੀਂ ਨਾ। ਪ੍ਰੀਤ ਕਹਿਣ ਲੱਗੀ, ਫਿਰ ਇਸਦਾ ਮਤਲਬ ਮੈਨੂੰ ਵੀ ਵਿਆਹ ਪਿੱਛੋਂ ਇਹ ਸਾਰਾ ਕੰਮ ਕਰਨਾ ਪਊਗਾ? ਅਰਜਨ ਕਹਿਣ ਲੱਗੀ, ਕਿਆ ਬਾਤ ਹੈ ਵੀ, ਬੜੀ ਜਲਦੀ ਵਿਆਹ ਕਰਵਾਉਣ ਦੀ, ਮੇਰੇ ਨਾਲ ਦੇਖ ਲਓ ਫਿਰ ਕੰਨਾਂ ਨੂੰ ਹੱਥ ਲਾਉਂਦੀ ਫਿਰੇਂਗੀ ਕਿ ਮੈਂ ਕਿੱਥੇ ਫਸ ਗਈ, ਤੂੰ ਤਾਂ 2 ਦਿਨਾਂ 'ਚ ਹੀ ਭੱਜ ਜਾਣਾ। ਪ੍ਰੀਤ ਕਹਿਣ ਲੱਗੀ, ਨਹੀਂ ਜੀ, ਇਹ ਨਹੀਂ ਕਦੇ ਵੀ ਹੋ ਸਕਦਾ ਕਿ ਮੈਂ ਤੁਹਾਨੂੰ ਛੱਡ ਦੇਵਾਂ।
ਅਰਜਨ ਬੋਲਿਆ, ਅੱਛਾ ਜੀ, ਦੇਖ ਲੈ ਤੇਰਾ ਲਾਲ ਸੂਹਾ ਰੰਗ ਜੇਠ ਹਾੜ ਦੀਆਂ ਧੁੱਪਾਂ 'ਚ ਕੰਮ ਕਰਦੀ ਦਾ ਚੋ ਜਾਣਾ। ਪ੍ਰੀਤ ਬੋਲੀ, ਜਨਾਬ ਨੇ ਰੋਟੀ ਖਾ ਲਈ ਜਾਂ ਨਹੀਂ? ਅਰਜਨ ਕਹਿੰਦਾ, ਖਾ ਰਿਹਾ ਜੀ ਹਾਲੇ ਤਾਂ। ਪ੍ਰੀਤ ਬੋਲੀ, ਹਾਂ ਇਕੱਲੇ ਹੀ, ਮੈਨੂੰ ਪੁੱਛਿਆ ਵੀ ਨਹੀਂ। ਅਰਜਨ ਬੋਲਿਆ, ਆ ਜਾਓ ਫਿਰ ਤੁਸੀਂ ਵੀ ਖਾ ਲਓ। ਫਿਰ ਪ੍ਰੀਤ ਨੇ ਕਿਹਾ, ਬਸ ਜੀ ਤੁਸੀਂ ਖਾ ਲਈ ਤਾਂ ਸਮਝੋ ਮੈਂ ਵੀ ਖਾ ਲਈ। ਅਰਜਨ ਕਹਿੰਦਾ, ਅੱਛਾ ਜੀ। ਪ੍ਰੀਤ ਬੋਲੀ, ਹਾਂ ਆਹੋ, ਪਤਾ ਮੈਨੂੰ ਤਾਂ ਤੁਹਾਡੀ ਬਹੁਤ ਯਾਦ ਆ ਰਹੀ ਸੀ, ਕਾਸ਼ ਤੁਸੀਂ ਮੇਰੇ ਕੋਲੇ ਹੁੰਦੇ। ਅਰਜਨ ਕਹਿਣ ਲੱਗੇ, ਅੱਛਾ ਜੀ, ਅੱਜ ਜਦ ਮੈਂ ਕੋਲ ਸੀ ਤਾਂ ਤੁਹਾਨੂੰ ਸੀਨੇ ਨਾਲ ਉਦੋਂ ਤਾਂ ਡਰ ਲਾਇਆ ਸੀ, ਉਦੋਂ ਤਾਂ ਡਰ ਨਾਲ ਕੰਬ ਰਹੇ ਸੀ, ਆਵਾਜ਼ ਹੀ ਨਹੀਂ ਨਿਕਲ ਰਹੀ ਸੀ ਤੇਰੀ, ਪਤਾ, ਹੱਸਦਾ ਹੋਇਆ ਕਹਿਣ ਲੱਗਾ। ਪ੍ਰੀਤ ਬੋਲੀ, ਲੈ ਪਤਾ ਆਸੇ-ਪਾਸੇ ਖੜ੍ਹੇ ਸਾਰੇ ਲੋਕ ਸਾਨੂੰ ਹੀ ਦੇਖ ਰਹੇ ਸੀ ਤੇ ਤੁਸੀਂ ਤਾਂ ਆਸਾਨੀ ਨਾਲ ਕਹਿ ਦਿੱਤਾ ਕਿ ਕਿੰਨਾ ਡਰ ਰਹੀ ਸੀ। ਉਦੋਂ ਪਤਾ ਮੈਨੂੰ ਕਿੰਨੀ ਸੰਗ ਤੇ ਸ਼ਰਮ ਆ ਰਹੀ ਸੀ। ਇੱਕ ਵਾਰੀ ਤਾਂ ਮੈਨੂੰ ਐਵੇਂ ਲੱਗਿਆ ਕਿ ਜਿਵੇਂ ਮੈਂ ਡਿੱਗੀ ਹੁਣ ਡਿੱਗੀ। ਮੇਰਾ ਤਾਂ ਦਿਲ ਕਹਿੰਦਾ ਸੀ ਕਿ ਇਹ ਸਮਾਂ ਇੱਥੇ ਹੀ ਰੁਕ ਜਾਏ, ਇਹ ਪਲ ਕਦੇ ਹੀ ਨਾ ਖਤਮ ਹੋਣ। ਅਰਜਨ ਕਹਿਣ ਲੱਗਿਆ, ਸੱਚੀ ਉਹ ਪਲ ਤਾਂ ਬਹੁਤ ਹੀ ਕਮਾਲ ਦੇ ਸੀ ਯਾਰ। ਇੱਕ ਗੱਲ ਦੱਸੋ, ਮੇਰੀ ਫੈਮਿਲੀ ਬਾਰੇ ਤਾਂ ਤੂੰ ਸਾਰਾ ਕੁਝ ਜਾਣਦੀ ਆ, ਤਾਂ ਫਿਰ ਆਪਣੇ ਪਰਿਵਾਰ ਦੇ ਬਾਰੇ ਤਾਂ ਮੈਨੂੰ ਕਦੇ ਕੁਝ ਦੱਸਿਆ ਹੀ ਨਹੀਂ। ਕੌਣ ਕੌਣ ਆ ਤੁਹਾਡੇ ਪਰਿਵਾਰ 'ਚ? ਪ੍ਰੀਤ ਕਹਿਣ ਲੱਗੀ, ਤੁਸੀਂ ਕਦੇ ਪੁੱਛਿਆ ਹੀ ਨਹੀਂ। ਮੇਰੇ ਪਰਿਵਾਰ 'ਚ ਮੰਮੀ, ਪਾਪਾ, ਵੀਰਾ, ਮੈਂ, ਇਹੀ ਆ ਛੋਟੀ ਜਿਹੀ ਫੈਮਿਲੀ ਬਸ ਮੇਰੀ। ਅਰਜਨ ਕਹਿੰਦਾ, ਅੱਛਾ ਪੁੱਤ, ਪਿਆਰੀ ਜਿਹੀ ਇੱਕ ਮਿੱਠੀ ਤਾਂ ਦੇ ਦੇ ਇੱਕ ਹੁਣ ਫਿਰ ਸੌਣ ਤੋਂ ਪਹਿਲਾਂ। ਪ੍ਰੀਤ ਬੋਲੀ, ਹਾਂ ਸ਼ਰਮ ਤਾਂ ਨਹੀਂ ਆਉਂਦੀ ਭੋਰਾ ਜਨਾਬ ਨੂੰ ਮਿੱਠੀ ਮੰਗਦੇ ਨੂੰ? ਅਰਜਨ ਕਹਿਣ ਲੱਗਾ, ਲੈ ਸ਼ਰਮ ਕਾਹਦੀ ਹੈ, ਦੇ ਦੇ ਪੁੱਤ ਇੱਕ, ਨੀਂਦ ਵਧੀਆ ਹੋ ਜਾਊ। ਨਾ ਮੈਂ ਨਹੀਂ, ਨਖਰੇ ਕਰਦੀ ਹੋਈ ਪ੍ਰੀਤ ਕਹਿਣ ਲੱਗੀ। ਅਰਜਨ ਕਹਿੰਦਾ, ਦੇਖ ਲਓ ਫਿਰ ਮਰਜ਼ੀ ਆ। ਪ੍ਰੀਤ ਕਹਿੰਦੀ, ਅੱਛਾ ਚੱਲ ਠੀਕ ਆ, ਫਿਰ ਅੱਖਾਂ ਬੰਦ ਕਰੋ ਪਹਿਲਾਂ, ਓਕੇ, ਚਲਾਕੀ ਨਹੀਂ ਕਰਨੀ। ਅਰਜਨ ਕਹਿਣ ਲੱਗਿਆ, ਓਕੇ ਜੀ, ਲਓ ਕਰ ਲਈਆਂ। ਪ੍ਰੀਤ ਨੇ ਕਈ ਸਾਰੀਆਂ ਕਿਸ ਕੀਤੀਆਂ ਤੇ ਬਸ ਕਹਿਣ ਲੱਗੀ, ਹੁਣ ਖੁਸ਼ ਮਿੱਠੂ? ਅਰਜਨ ਕਹਿਣ ਲੱਗਿਆ, ਲੈ ਇਹ ਕੀ ਯਾਰ? ਪ੍ਰੀਤ ਕਹਿੰਦੀ, ਤੁਸੀਂ ਤੇ ਇੱਕ ਹੀ ਮਿੱਠੀ ਮੰਗੀ ਸੀ, ਮੈਂ ਤੇ ਫਿਰ ਵੀ ਚਾਰ ਦਿੱਤੀਆਂ ਨੇ। ਅਰਜਨ ਕਹਿਣ ਲੱਗਿਆ, ਮੈਂ ਸੱਚੀ ਵਾਲੀ ਮੰਗੀ ਸੀ। ਪ੍ਰੀਤ ਬੋਲੀ, ਉਸ ਦੇ ਲਈ ਹਾਲੇ ਸਬਰ ਕਰੋ ਜਨਾਬ, ਸਹੀ ਟਾਈਮ ਆਉਣ ਤੇ। ਅਰਜਨ ਕਹਿਣ ਲੱਗਿਆ, ਹਾਂਜੀ ਚਲੋ ਸੌਂ ਜਾਓ, ਗੁੱਡ ਨਾਈਟ, ਲਵ you. Arjan ਨੇ ਵੀ ਦੋ ਸਟਿੱਕਰ ਭੇਜੇ ਮਿੱਠੀ ਵਾਲੇ। ਪ੍ਰੀਤ ਬੋਲੀ, ਓਕੇ ਜੀ, ਗੁੱਡ ਨਾਈਟ ਮਿੱਠੂ ਤੇ ਲਵ you to you.
ਅਗਲੇ ਦਿਨ ਪ੍ਰੀਤ ਅਰਜਨ ਦੇ ਪਿੰਡ ਵਾਲੇ ਅੱਡੇ 'ਚ ਪਹਿਲਾਂ ਹੀ ਖੜ੍ਹ ਗਈ। ਉਹ ਹਲੇ ਆਇਆ ਵੀ ਨਹੀਂ ਸੀ। ਜਦ ਉਹ ਅੱਡੇ 'ਚ ਆਇਆ ਤਾਂ ਪ੍ਰੀਤ ਉਸ ਨੂੰ ਦੇਖ ਕੇ ਦੋ ਵਾਰੀ ਹਾਰਨ ਵਜਾਇਆ, ਪਰ ਉਹਦਾ ਧਿਆਨ 'ਚ ਹੀ ਨਹੀਂ ਸੀ, ਜਾ ਕੇ ਆਪਣੇ ਦੋਸਤਾਂ ਕੋਲ ਖੜ੍ਹਾ ਗੱਲਾਂ ਮਾਰਨ ਲੱਗ ਪਿਆ। ਫਿਰ ਉਸਨੇ ਫੋਨ ਕੀਤਾ, ਪਰ ਉਸਨੇ ਫੋਨ ਦੇਖੇ ਬਿਨਾਂ ਹੀ ਕੱਟ ਕੇ ਜੇਬ 'ਚ ਪਾ ਲਿਆ। ਇੰਨੇ 'ਤੇ ਪ੍ਰੀਤ ਖਿਝ ਗਈ ਤੇ ਉਸਨੇ ਸਪੀਡ ਨਾਲ ਗੱਡੀ ਭਜਾਈ ਤੇ ਜ਼ੋਰਦਾਰ ਹਾਰਨ ਵਜਾਉਂਦੀ ਹੋਈ ਨੇ ਉਹਨਾਂ ਦੇ ਸਭ ਦੇ ਵਿਚਕਾਰ ਲਗਾ ਦਿੱਤੀ। ਸ਼ੀਸ਼ਾ ਥੱਲੇ ਕਰਕੇ ਅਰਜਨ ਨੂੰ ਆਪਣਾ ਫੋਨ ਦੇਖਣ ਲਈ ਕਿਹਾ ਤੇ ਗੱਡੀ 'ਚ ਬੈਠਣ ਲਈ ਕਿਹਾ ਤੇ ਫਿਰ ਉਹ ਕਾਲਜ ਨੂੰ ਚੱਲ ਪਏ। ਅਰਜਨ ਗੱਡੀ 'ਚ ਬੈਠ ਕੇ ਕਹਿੰਦਾ, ਪ੍ਰੀਤ ਇੱਦਾਂ ਕਰਦੇ ਹੁੰਦੇ ਆ, ਤੂੰ ਘੱਟੋ ਘੱਟ ਦੱਸ ਕੇ ਤਾਂ ਆਉਂਦੀ, ਸਾਰੇ ਅੱਡੇ ਵਾਲੇ ਪਤਾ ਕਿਵੇਂ ਅੱਖਾਂ ਪਾੜ ਪਾੜ ਕੇ ਸਾਨੂੰ ਦੇਖ ਰਹੇ ਸੀ ਤੇ ਮੇਰੇ ਯਾਰ ਦੋਸਤ ਉਹਨਾਂ ਨੇ ਵੱਖਰੀ ਜਾਨ ਖਾਣੀ ਆ ਹੁਣ ਮੇਰੀ। ਪ੍ਰੀਤ ਕਹਿਣ ਲੱਗੀ, ਅੱਛਾ ਜੀ, ਕੱਲ੍ਹ ਮੈਨੂੰ ਵੀ ਸਾਰੇ ਐਵੇਂ ਹੀ ਘੂਰ ਘੂਰ ਕੇ ਦੇਖ ਰਹੇ ਸੀ ਜਦ ਜਨਾਬ ਨੇ ਕੱਲ੍ਹ ਮੈਨੂੰ ਆਪਣੀਆਂ ਬਾਹਾਂ 'ਚ ਭਰਿਆ ਹੋਇਆ ਸੀ। ਤੇ ਜੇ ਤੂੰ ਅੱਜ ਮੁੰਡਾ ਹੋ ਕੇ ਇੰਨੀ ਗੱਲ 'ਤੇ ਡਰ ਗਿਆ, ਮੈਨੂੰ ਨਹੀਂ ਲੋਕਾਂ ਦੀ ਪਰਵਾਹ ਤੇ ਤੂੰ ਵੀ ਘਰ ਨਹੀਂ ਛੱਡਦੇ ਫਿਰ। ਅਰਜਨ ਨੂੰ ਆਪਣੇ ਵੱਲ ਇੱਦਾਂ ਤੱਕਦੇ ਹੋਏ ਨੂੰ ਦੇਖ ਕੇ ਪ੍ਰੀਤ ਕਹਿਣ ਲੱਗੀ। ਪ੍ਰੀਤ ਕਹਿੰਦੀ, ਕੀ ਗੱਲ ਆ ਹੁਣ ਜਨਾਬ ਨੇ ਮੈਨੂੰ ਅੱਜ ਤੁਹਾਡੇ ਇਰਾਦੇ ਕੁਝ ਠੀਕ ਨਹੀਂ ਲੱਗ ਰਹੇ ਸੀ। ਅਰਜਨ ਬੋਲਿਆ, ਪ੍ਰੀਤ ਤੂੰ ਬਚਪਨ ਤੋਂ ਹੀ ਇੰਨੀ ਸੋਹਣੀ ਸੀ ਜਾਂ ਹੁਣ ਹੋਈ ਏ? ਦਿਲ ਕਰਦਾ ਬਸ ਤੈਨੂੰ ਦੇਖੀ ਜਾਵਾਂ ਤੇ ਪਲ ਵੀ ਅੱਖਾਂ ਤੋਂ ਪਰਾਂ ਨਾ ਕਰਾਂ। ਉਸਦਾ ਹੱਥ ਫੜਦਿਆਂ ਹੋਇਆਂ ਕਹਿਣ ਲੱਗਾ। ਪ੍ਰੀਤ ਹੱਸਣ ਲੱਗੀ ਤੇ ਗੱਡੀ ਸਾਈਡ 'ਤੇ ਰੋਕਦਿਆਂ ਉਸਦਾ ਹੱਥ ਆਪਣੇ ਹੱਥ 'ਚ ਘੁੱਟਦੀ ਹੋਈ ਕਹਿਣ ਲੱਗੀ, ਮੈਂ ਜਿਵੇਂ ਪਹਿਲਾਂ ਸੀ ਉਵੇਂ ਹੀ ਹੋਣਾ, ਸ਼ਾਇਦ ਤੁਸੀਂ ਹੀ ਨਹੀਂ ਮੈਨੂੰ ਕਦੇ ਧਿਆਨ ਨਾਲ ਦੇਖਿਆ। ਅਰਜਨ ਤੇ ਪ੍ਰੀਤ ਇੱਕ ਦੂਜੇ ਦੀਆਂ ਅੱਖਾਂ 'ਚ ਹੀ ਖੋਹੰਦੇ ਗਏ ਤੇ ਡੁੱਬਦੇ ਹੀ ਚਲੇ ਜਾਂਦੇ ਆ। ਇਹਨਾਂ ਨੈਣਾਂ ਦੇ ਭਵ ਸਾਗਰਾਂ 'ਚ ਉਹ ਤਰਦੇ ਤਰਦੇ ਬੜੀ ਦੂਰ ਨਿਕਲ ਗਏ ਤੇ ਉਹਨਾਂ ਦੇ ਧਿਆਨ ਦੀ ਲੜੀ ਉਦੋਂ ਟੁੱਟੀ ਜਦ ਇੱਕ ਟਰੱਕ ਤੇਜ਼ ਹਾਰਨ ਵਜਾਉਂਦਾ ਹੋਇਆ ਉਹਨਾਂ ਦੇ ਕੋਲ ਦੀ ਗੁਜ਼ਰਿਆ। ਦੋਵਾਂ ਦੇ ਸਾਹ ਨਾਲ ਸਾਹ ਟਕਰਾ ਰਹੇ ਸੀ। ਅਰਜਨ ਨੇ ਉਸ ਨੂੰ ਮੱਥੇ ਤੋਂ ਚੁੰਮਿਆ ਤੇ ਘੁੱਟ ਕੇ ਗਲ ਨਾਲ ਲਾ ਲਿਆ। ਦੋਵੇਂ ਕਿੰਨਾ ਟਾਈਮ ਐਵੇਂ ਹੀ ਗਲ ਨਾਲ ਲੱਗੇ ਰਹੇ ਇੱਕ ਦੂਜੇ ਦੇ ਤੇ ਫਿਰ ਕਾਲਜ ਆ ਗਏ। ਸਾਰਾ ਦਿਨ ਪ੍ਰੀਤ ਨੂੰ ਅਰਜਨ ਨਾਲ ਅੱਜ ਇੱਕ ਵਾਰੀ ਵੀ ਗੱਲ ਕਰਨ ਦਾ ਮੌਕਾ ਨਾ ਮਿਲਿਆ। ਇੱਕ ਵੀ ਪੀਰੀਅਡ ਖਾਲੀ ਨਾ ਹੋਣ ਕਰਕੇ ਬ੍ਰੇਕ ਟਾਈਮ ਵੀ ਅਰਜਨ ਨੂੰ ਭੱਟੀ ਸਰ ਨੇ ਬੁਲਾ ਲਿਆ। ਭੱਟੀ ਸਰ ਕਹਿਣ ਲੱਗੇ, ਹਾਂ ਬਈ ਕਾਕਾ, ਕੀ ਸੋਚਿਆ ਫਿਰ ਅੱਗੇ ਬਾਰੇ, ਕਬੱਡੀ ਖੇਡਣੀ ਆ ਜਾਂ ਨਹੀਂ?
ਅਰਜਨ ਬੋਲਿਆ, ਹਾਂਜੀ ਖੇਡਣੀ ਆ। ਉਹ ਤਾਂ ਬਸ। ਭੱਟੀ ਸਰ ਕਹਿਣ ਲੱਗੇ, ਦੇਖ ਅਰਜਨ ਪੁੱਤ, ਵਿੱਚੋਂ ਹੀ ਗੱਲ ਕੱਟ ਕੇ ਅਰਜਨ ਦੀ ਕਹਿਣ ਲੱਗੇ, ਇਸ ਉਮਰ 'ਚ ਲੰਘੇ ਅਸੀਂ ਵੀ ਹਾਂ, ਇਹ ਜਵਾਨੀ ਅਸੀਂ ਵੀ ਹੰਢਾਈ ਆ। ਸੱਚ ਕਹਾਂ ਮੈਂ ਤਾਂ ਤੈਨੂੰ ਕਬੱਡੀ ਦੀ ਟੀਮ 'ਚੋਂ ਕੱਢਣ ਵਾਲਾ ਸੀ, ਪਰ ਮੈਨੂੰ ਨਿਸ਼ਾਨ ਨੇ ਜਦ ਤੇਰੇ ਬਾਰੇ ਸਭ ਦੱਸਿਆ ਤਾਂ ਮੈਨੂੰ ਵੀ ਆਪਣਾ ਕਾਲਜ ਟਾਈਮ ਯਾਦ ਆ ਗਿਆ ਤੇ ਮੈਂ ਉਸਦੇ ਕਹਿਣ ਤੇ ਤੈਨੂੰ ਇੱਕ ਆਖਰੀ ਮੌਕਾ ਦੇ ਰਿਹਾ ਖੁਦ ਨੂੰ ਸਾਬਤ ਕਰਨ ਦਾ। ਅਗਲੇ ਮਹੀਨੇ ਆਪਣੇ ਹੀ ਸ਼ਹਿਰ ਦੇ ਗੌਰਮੈਂਟ ਕਾਲਜ 'ਚ ਕਬੱਡੀ ਕੱਪ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਆਪਾਂ ਨੂੰ ਵੀ ਸੱਦਾ ਆਇਆ ਹੈ। ਆਪਾਂ ਜਾਣਾ ਹੈ ਤੇ ਜਿੱਤ ਕੇ ਆਉਣਾ ਹੈ। ਅਰਜਨ ਕਹਿਣ ਲੱਗਿਆ, ਹਾਂਜੀ ਸਰ, ਮੈਂ ਪੂਰੀ ਕੋਸ਼ਿਸ਼ ਕਰਾਂਗਾ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਨ ਦੀ। ਭੱਟੀ ਸਰ ਕਹਿਣ ਲੱਗੇ, ਸ਼ਾਬਾਸ਼ ਪੁੱਤਰਾ, ਚੱਲ ਫਿਰ ਅੱਜ ਤੋਂ ਹੀ ਖਿੱਚ ਲਾ ਤਿਆਰੀ। ਇੰਨਾ ਆਖ ਕੇ ਅਰਜਨ ਉਹਨਾਂ ਦੇ ਕਮਰੇ ਚੋਂ ਬਾਹਰ ਆ ਗਿਆ ਤੇ ਬਾਹਰ ਪ੍ਰੀਤ ਖੜੀ ਉਸ ਦਾ ਇੰਤਜ਼ਾਰ ਕਰ ਰਹੀ ਸੀ। ਉਸਦੇ ਆਉਂਦੇ ਹੀ ਕੋਲ ਆਈ ਤੇ ਕਹਿਣ ਲੱਗੀ, ਅਰਜਨ ਦੱਸ ਕੇ ਜਾਇਆ ਕਰ, ਮੈਂ ਪਤਾ ਕਦੋਂ ਦੀ ਲੱਭ ਰਹੀ ਹਾਂ ਤੈਨੂੰ ਤੇ ਮੈਂ ਪਤਾ ਕਿੰਨੀ ਪਰੇਸ਼ਾਨ ਹੋ ਰਹੀ ਸੀ ਕਿ ਪਤਾ ਨਹੀਂ ਕਿੱਥੇ ਚਲਾ ਗਿਆ ਵਾ। ਉਹ ਤਾਂ ਮੈਨੂੰ ਨਿਸ਼ਾਨ ਮਿਲਿਆ ਸੀ ਇੱਧਰ ਆਉਂਦੇ ਹੋਏ ਉਸਨੇ ਹੀ ਦੱਸਿਆ ਕਿ ਭੱਟੀ ਸਰ ਨੇ ਤੈਨੂੰ ਬੁਲਾਇਆ ਸੀ, ਸੋ ਮੈਂ ਫਿਰ ਇੱਥੇ ਆ ਕੇ ਰੁਕ ਗਈ। ਅਰਜਨ ਕਹਿਣ ਲੱਗਿਆ, ਪ੍ਰੀਤ ਮੈਨੂੰ ਕਬੱਡੀ ਕੱਪ ਤੇ ਹੋਰ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਅਗਲੇ ਮਹੀਨੇ ਕਬੱਡੀ ਕੱਪ ਹੋ ਰਿਹਾ ਤੇ ਉਸ ਦੇ ਵਿੱਚ ਮੈਂ ਖੁਦ ਨੂੰ ਸਾਬਤ ਕਰਨਾ, ਇਹੀ ਕਹਿ ਰਹੇ ਸੀ ਸਰ। ਪ੍ਰੀਤ ਕਹਿਣ ਲੱਗੀ, ਸਭ ਠੀਕ ਹੋ ਜਾਣਾ, ਮੈਨੂੰ ਪੱਕਾ ਯਕੀਨ ਆ ਕਿ ਤੁਸੀਂ ਹੀ ਜਿੱਤੋਗੇ। ਤੇ ਉਹ ਦੋਵੇਂ ਕਲਾਸ ਵੱਲ ਨੂੰ ਚੱਲ ਪੈਂਦੇ ਹਨ। ਅੱਜ ਤੱਕ ਦੀ ਕਹਾਣੀ ਇੱਥੋਂ ਤੱਕ ਹੀ। ਕਹਾਣੀ ਪਾਠ ਵਧੀਆ ਲੱਗੇ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਤਿ ਸ੍ਰੀ ਅਕਾਲ ਜੀ।